ਸੌਖੇ ਕੀਤੇ ਜੀ, ਜਿਹੜਾ ਅੱਠੇ ਪਹਿਰ waheguru ji ਨੂੰ ਅੰਗ ਸੰਗ ਜਾਣਦਾ, ਜਿਨ੍ਹਾਂ ਦਾ ਵਰਤਨ ਵਿਹਾਰ ਕੇਵਲ ਕੀਰਤਨ ਹੈ। ਤੇ ਮੈਂ ਹਉਮੈ 'ਚ ਨਹੀਂ ਕਹਿ ਰਿਹਾ, ਸੱਚ ਇਹ ਵੇ ਕਿ ਆਹ ਜਿਹੜਾ ਸ਼ਬਦ ਹੈ, ਆਠ ਪਹਿਰ ਨਿਕਟ ਕਰ ਜਾਣੈ ਪ੍ਰਭ ਕਾ ਕੀਆ ਮੀਠਾ ਮਾਨੈ। ਮੇਰੀ ਅਰਜ਼ ਹੈ ਕਿ ਸਾਰੇ ਦੇ ਸਾਰੇ ਸ਼ਬਦ ਦੀ ਵਿਆਖਿਆ ਜੇ ਪੜ੍ਹਨੀ ਹੋਵੇ ਤੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦਾ ਜੀਵਨ ਪੜ੍ਹੋ ਕਿ ਕਿਵੇਂ ਉਹ ਵਰਤਦੇ ਆ। ਮੈਨੂੰ ਇਹ ਗੱਲ ਖੇਦ ਨਾਲ ਕਹਿਣੀ ਪੈ ਰਹੀ ਸਟੇਜ ਕਿ ਪ੍ਰਬੰਧਕ ਵੀਰ ਬੈਠੇ ਹੋ, ਯਾਦ ਰੱਖੋ, ਜਾਣ ਤੋਂ ਬਾਅਦ ਆ ਤੇ ਸਤਿਗੁਰੂ ਆਪੇ ਮਿਹਰ ਕਰ ਦਿੰਦੇ ਆ। ਬੰਦਾ ਸੈਰ ਕਰਨ ਜਾਏ ਤੇ ਇਹ ਗੱਲ ਪੱਕੀ ਚੇਤੇ ਰੱਖੇ, ਉਹ ਸੱਜਾ ਪੈਰ ਤੇ ਖੱਬਾ ਪੈਰ ਇਸ ਤਰ੍ਹਾਂ ਚੁੱਕਦੇ ਸਨ। ਇੱਕ ਪੈਰ ਚੁੱਕਣਾ ਵਾਹੇ, ਦੂਜਾ ਚੁੱਕਣਾ ਗੁਰੂ, ਇਸ ਤਰ੍ਹਾਂ ਹੀ ਸੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਿਆਰਿਓ, ਇੱਥੋਂ ਤੱਕ ਪੈਦਲ ਕਈ ਕਈ ਕੋਹ ਤੁਰੇ ਜਾਂਦੇ ਸਨ, ਨਾ ਥਕਾਵਟ ਹੁੰਦੀ ਸੀ ਨਾ ਥਕਾਵਟ ਹੁੰਦੀ ਸੀ। ਕਿੱਥੋਂ ਪੰਜਾਬ।